ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਤੁਹਾਡਾ ਆਪਦਾ ਆਪਣਾ ਚੈਨਲ ਹੈ ਜੀ, ਵੱਧ ਤੋਂ ਵੱਧ ਸਪੋਰਟ ਰੱਖਿਆ ਕਰੋ, ਵੱਧ ਤੋਂ ਵੱਧ ਪਿਆਰ ਦਿਆ ਕਰੋ ਜੀ। ਤੁਹਾਡੇ ਖਾਤਰ ਬਹੁਤ ਸਾਰੇ ਮਸ਼ੀਨਰੀ ਆਪਾਂ ਹਰ ਰੋਜ਼ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਅੱਜ ਵੀ ਲੈ ਕੇ ਪਹੁੰਚੇ ਹਾਂ ਵਧੀਆ ਰੇਟਾਂ 'ਚ ਮਸ਼ੀਨਰੀਆਂ। ਤੁਹਾਨੂੰ ਰੀਟਜ ਗੱਡੀ ਦੇਖਣ ਨੂੰ ਮਿਲੂਗੀ, ਸਕੂਟੀ ਦੇਖਣ ਨੂੰ ਮਿਲੂਗੀ ਤੇ ਬਹੁਤ ਸਸਤੀਆਂ ਸਸਤੀਆਂ ਹੋਰ ਵੀ ਗੱਡੀਆਂ ਤੇ bullet, ਕਾਫੀ ਕੁਝ ਦੇਖਣ ਨੂੰ ਮਿਲੂਗਾ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ, 78140 38764। ਜੇ ਕਿਸੇ ਨੇ ਐਡ ਕਰਵਾਉਣੀ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਭੇਜ ਕੇ ਐਡ ਲਗਵਾ ਸਕਦੇ ਹੋ। ਹੁਣ ਆਪਾਂ ਪਹਿਲੀ ਗੱਡੀ ਜਿਹੜੀ ਲੈ ਕੇ ਪਹੁੰਚੇ ਹਾਂ, ਐਟੀਓਸ ਲੈ ਕੇ ਪਹੁੰਚੇ ਹਾਂ ਜੀ। ਟੋਯੋਟਾ ਦੀ 2012-13 ਮਾਡਲ ਹੈ, ਮੋਗਾ ਨੰਬਰ ਹੈ ਜੀ ਤੇ ਗੱਡੀ ਮੋਗੇ ਖੜੀ ਹੈ। ਕੰਡੀਸ਼ਨ ਆਲ ਓਕੇ ਹੈ, ਨਵੇਂ ਅਲਾਈ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਜਮਾ ਨਵੀਂ ਹੈ ਜੀ। ਤੇ 2.5 ਲੱਖ ਰੁਪਿਆ ਮਾਲਕ ਨੇ ਮੰਗ ਪਾਈ ਹੈ। ਕੰਡੀਸ਼ਨ ਆਲ ਓਕੇ ਹੈ, ਨੁਕਸ ਕੋਈ ਨਹੀਂ, 1 ਰੁਪਿਆ ਗੱਡੀ ਭਾਲਦੀ ਨਹੀਂ ਕਿ। ਚਾਰੇ ਪਾਸੇ ਤੁਸੀਂ ਫੋਟੋਆਂ ਦੇਖ ਰਹੇ ਹੋ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ, ਚਾਰੇ ਪਾਸੋਂ ਕੰਡੀਸ਼ਨ ਆਲ ਓਕੇ ਹੈ ਗੱਡੀ ਦੀ। ਤੇ ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਲਿਓ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ, ਕੋਈ ਵੀ ਗੱਲ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਤੁਸੀਂ ਗੱਲ ਇੱਕ ਵਾਰੀ ਲਾਜ਼ਮੀ ਕਰ ਲਿਓ ਬਾਈ। ਨੰਬਰ ਹੈ 84377 37616। ਤੇ ਜਿਹੜੀ ਸੈਕਿੰਡ ਮਸ਼ੀਨਰੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਉਹ ਹੈ ਜੀ ਇੱਕ ਹੋਰ ਤੁਸੀਂ ਗੱਡੀ ਦੇਖੋ, ਆਪਣੇ ਕੋਲੇ i20 Hyundai ਦੀ ਗੱਡੀ ਪਹੁੰਚੀ ਆ, 2009 ਮਾਡਲ ਗੱਡੀ ਹੈ। ਗੱਡੀ NOC ਮਿਲ ਜੂਗੀ ਗੱਡੀ ਦੀ, ਟਾਇਰਾਂ ਦੀ ਕੰਡੀਸ਼ਨ 80 ਤੋਂ 85 ਪੈਸੇ ਮਿਲ ਜੂਗੀ, ਇੰਜਨ ਗੇਅਰ ਆਲ ਓਕੇ ਹੈ, ਇੰਸ਼ੋਰੈਂਸ ਵੈਲਿਡ ਹੈ, ਨਵੇਂ ਸੀਟ ਕਵਰ ਨੇ, ਨਵੀਂ ਮੈਟਿੰਗ ਹੈ ਤੇ ਜਿਹੜਾ ਮਿਊਜ਼ਿਕ ਸਿਸਟਮ ਹੁੰਦਾ ਜੀ ਉਹ ਕੰਪਨੀ ਫਿਟਡ ਹੈ। ਤੇ ਗੱਡੀ ਚੱਲੀ ਹੋਈ ਹੈ ਕੁੱਲ 87,000 ਕਿਲੋਮੀਟਰ ਤੇ ਦੋਵੇਂ ਚਾਬੀਆਂ ਓਰੀਜਨਲ ਆਪਾਂ ਨੂੰ ਨਾਲ ਮਿਲ ਜਾਣਗੀਆਂ। ਗੱਡੀ ਇੱਕ ਨੰਬਰ ਹੈ, ਕੋਈ ਕਮੀ ਪੇਸ਼ੀ ਹੈ ਨਹੀਂ ਗੱਡੀ 'ਚ। ਗੱਡੀ ਖੜੀ ਹੈ ਜੀ ਮਾਨਸਾ ਏਰੀਆ 'ਚ, ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਮਾਨਸਾ ਏਰੀਆ 'ਚ ਮਾਲਕ ਦੇ ਘਰੇ ਗੱਡੀ ਮਿਲ ਜੂਗੀ। ਤੇ ਗੱਡੀ ਦੀ ਡਿਮਾਂਡ ਜਿਹੜੀ ਹੈਗੀ 1,35,000 ਰੁਪਏ ਮਾਲਕ ਨੇ ਮੰਗ ਪਾਈ ਹੈ, ਲੈਸ ਵੈਸ ਹੋ ਜਾਊਗਾ। ਇੱਦਾਂ ਨਾ ਸਮਝੋ ਵੀ ਫਿਕਸ ਰੇਟ ਹੈ, ਫਿਕਸ ਰੇਟ ਨਹੀਂ ਹੈਗਾ ਜੀ, ਉੱਪਰ ਥੱਲੇ ਰੇਟ ਹੋ ਜਾਊਗਾ। ਤੇ ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ ਤਾਂ ਗੱਲ ਮਾਲਕ ਨਾਲ ਇੱਕ ਵਾਰੀ ਲਾਜ਼ਮੀ ਕਰ ਲਿਓ, ਜਾ ਕੇ ਗੱਡੀ ਨੂੰ ਦੇਖ ਲਿਓ, ਚਲਾ ਕੇ ਦੇਖ ਲਿਓ, ਪੂਰੀ ਆਪਦੀ ਤਸੱਲੀ ਕਰਕੇ ਉਹ ਤੋਂ ਬਾਅਦ ਜਾ ਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਤੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, 98158 52259 ਨੰਬਰ ਤੇ ਗੱਲ ਲਾਜ਼ਮੀ ਕਰ ਲਿਓ। ਹੁਣ ਆਪਾਂ ਤੁਹਾਡੇ ਖਾਤਰ ਇੱਕ ਫੋਰਡ ਦੀ ਫਿਗੋ ਗੱਡੀ ਲੈ ਕੇ ਪਹੁੰਚੇ ਹਾਂ ਜੀ। ਫੋਰਡ ਦੀ ਫਿਗੋ ਗੱਡੀ ਆ, ਆਲ ਕੰਡੀਸ਼ਨ ਓਕੇ ਆ ਤੇ 92,000 ਕਿਲੋਮੀਟਰ ਚੱਲੀ ਹੋਈ ਆ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਗੱਡੀ ਦੀ ਲੋਕੇਸ਼ਨ ਜਿੱਥੇ ਗੱਡੀ ਖੜੀ ਆ ਅੰਮ੍ਰਿਤਸਰ ਤੇ ਗੱਡੀ PV05 number ਹੈ, ਮਤਲਬ ਕਿ ਫਿਰੋਜ਼ਪੁਰ ਦਾ ਸ਼ਾਇਦ ਨੰਬਰ ਹੈ ਜੀ। ਤੇ 2012 ਮਾਡਲ ਹੈ, ਫਿਗੋ ਗੱਡੀ ਹੈ, ਆਲ ਓਕੇ ਹੈ, ਰੇਟ 1,45,000 ਰੁਪਿਆ। ਕੋਈ ਗਲੀ ਸੜੀ ਨਹੀਂ, ਕੋਈ ਡੈਮੇਜ ਨਹੀਂ, ਕੋਈ ਕਿਸੇ ਪਾਸੋਂ ਐਕਸੀਡੈਂਟਡ ਨਹੀਂ, ਬਹੁਤ ਵਧੀਆ ਸਾਫ ਕੰਡੀਸ਼ਨ ਦੀ ਗੱਡੀ ਹੈ। ਤੁਸੀਂ ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਿਓ।
ਤੇ ਕੋਈ ਵੀ ਗੱਲ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ, ਤੁਸੀਂ ਮਾਲਕ ਤੋਂ ਜਾਣਕਾਰੀ ਲੈ ਸਕਦੇ ਹੋ ਜੇ ਕੋਈ ਗੱਲ ਕਰਨੀ ਹੈ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ, ਸਾਰੇ ਜਣੇ ਤੁਸੀਂ ਨੋਟ ਕਰ ਲਓ। ਨੰਬਰ ਆਪਾਂ ਸਕਰੀਨ ਤੇ ਹੈ 83778 32773। ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਜੀ, ਸਕਰੀਨ ਤੇ ਆਪਾਂ ਦੇ ਦਿੰਨੇ ਹੁੰਦੇ ਹਾਂ। ਵੀਡੀਓ ਦੇ ਵਿੱਚ ਜਿਹੜੀ ਮਸ਼ੀਨਰੀ ਤੁਸੀਂ ਦੇਖਦੇ ਹੋ, ਜਿਹੜਾ ਰੇਟ ਹੁੰਦਾ ਉਹ ਫਿਕਸ ਰੇਟ ਨਹੀਂ ਹੁੰਦਾ ਜੀ, ਕੋਈ ਰੇਟ ਜਿਹੜਾ ਉੱਪਰ ਨੀਚੇ ਹੋ ਜਾਂਦਾ ਹੁੰਦਾ। ਹਰ ਮਾਲਕ ਆਪਾਂ ਨੂੰ ਕਹਿੰਦਾ ਹੁੰਦਾ ਵੀ ਰੇਟ ਜਿਹੜਾ ਉੱਪਰ ਨੀਚੇ ਕਰ ਲਾਂਗੇ, ਕੋਈ ਫਿਕਸ ਰੇਟ ਨਹੀਂ ਹੈਗਾ। ਤੁਸੀਂ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਆ ਕਰੋ। ਬਾਕੀ ਜਿਹੜੀ ਮਸ਼ੀਨਰੀ ਆਪਾਂ ਤੁਹਾਨੂੰ ਦਿਖਾਉਂਦੇ ਆ, ਜਿਹੜੇ ਮਾਲਕ ਹੁੰਦੇ ਆ ਮਸ਼ੀਨਰੀ ਦੇ, ਜਿਹੜਾ ਨੰਬਰ ਹੁੰਦਾ ਮਾਲਕ ਦਾ ਉਹ ਸਕਰੀਨ ਤੇ ਆਪਾਂ ਦੇ ਦਿੰਦੇ ਹੁੰਦੇ ਆ ਜੀ। ਬਾਕੀ ਮਸ਼ੀਨਰੀਆਂ ਦੀ ਗੱਲਬਾਤ ਚੱਲ ਰਹੀ ਆ, ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਨੇ, ਵੀਡੀਓ ਹਲੇ ਤੱਕ ਮੁੱਕੀ ਨਹੀਂ ਹੈਗੀ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚੋਂ ਚਾਹੇ ਦੇਖ ਰਹੇ ਹੋ, ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ ਆ, ਕੋਠੀ ਆ, ਘਰ ਆ, ਮਕਾਨ ਹੈ, bullet ਆ, ਮੋਟਰਸਾਈਕਲ ਹੈ, ਸਕੂਟੀ ਆ, ਕੁਛ ਵੀ ਹੈ, ਚਾਹੇ ਆਪਣੇ ਕੋਲੇ ਭੇਜ ਕੇ ਐਡ ਬਿਲਕੁਲ ਫਰੀ ਦੇ ਵਿੱਚ ਕਰਵਾ ਸਕਦੇ ਹੋ। ਐਡ ਭੇਜਣ ਵਾਸਤੇ ਸਿਰਫ ਆਪਣੇ ਕੋਲੇ 5 ਤੋਂ 7 ਤਾਂ ਫੋਟੋਆਂ ਤੇ ਇੱਕ ਵਧੀਆ ਵੀਡੀਓ 1-1.5 ਮਿੰਟ ਦੀ, ਜਿਹੜੀ ਮਸ਼ੀਨਰੀ ਹੈ 1-1.5 ਮਿੰਟ ਦੀ, ਜੇ ਕੋਈ ਕੋਠੀ ਹੈ ਤਾਂ ਉਹਦੀ ਵਧੀਆ ਵੀਡੀਓ ਜਿੰਨੇ ਕੁ ਮਿੰਟ ਦੀ ਬਣੇ ਉਨੇ ਕੁ ਮਿੰਟ ਦੀ ਤੇ ਪੂਰੀ ਜਾਣਕਾਰੀ ਆਹ ਕੁਛ ਆਪਣੇ ਕੋਲੇ ਭੇਜ ਦਿਓ। ਆਪਣਾ WhatsApp number screen ਤੇ ਹਮੇਸ਼ਾ ਲੱਗਿਆ ਰਹਿੰਦਾ 78140 ਤੇ 38764, ਤੇ ਬਿਲਕੁਲ ਫਰੀ ਦੇ ਵਿੱਚ ਬਹੁਤ ਜਲਦ ਆਪਾਂ ਐਡ ਲਗਾ ਦੇਵਾਂਗੇ, ਆਪਣਾ ਕੋਈ ਖਰਚਾ ਵਰਚਾ ਨਹੀਂ ਹੁੰਦਾ ਜੀ। ਠੀਕ ਹੈ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਸਾਰੇ ਜਾਣੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਜੀ, ਤਾਂ like share ਜ਼ਰੂਰ ਕਰ ਦਿਓ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਕਿਉਂਕਿ ਜਦੋਂ ਵੀ ਆਪਾਂ ਨਵੀਂ ਵੀਡੀਓ ਪਾਵਾਂਗੇ ਉਸੇ ਟਾਈਮ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ। ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ bullet ਪਹੁੰਚਿਆ। ਬਹੁਤ ਸਾਰੇ ਮੇਰੇ ਭਰਾਵਾਂ ਨੇ bullet ਦੀ ਡਿਮਾਂਡ ਪਾਈ ਸੀਗੀ, ਵਧੀਆ ਰੇਟ 'ਚ ਲੈ ਕੇ ਪਹੁੰਚੇ ਹਾਂ। ਤੇ ਇੱਕ ਆਪਣੇ ਕੋਲੇ ਸਕੂਟੀ ਵੀ ਅੱਗੇ, ਰੇਟ 'ਚ ਗੱਡੀ ਵੀ ਹੈ ਤੇ ਹੋਰ ਵੀ ਮਸ਼ੀਨਰੀਆਂ, ਉਹਨਾਂ ਦੀ ਗੱਲ ਵੀ ਆਪਾਂ ਕਰਦੇ ਹਾਂ। 80,000 ਦਾ ਸਿਰਫ bullet ਆਪਣੇ ਕੋਲੇ ਪਹੁੰਚਿਆ ਹਾਂ। ਇਹਦਾ ਜਿਹੜਾ ਮਾਡਲ ਹੈ ਜੀ ਸ਼ਾਇਦ 2013 ਜੀ। ਬਾਕੀ ਤੁਸੀਂ ਕਨਫਰਮ ਕਰ ਲਿਓ ਮਾਲਕ ਤੋਂ, ਗੱਲ ਮਾਲਕ ਨਾਲ ਕਰ ਲਿਓ, ਆਪਾਂ ਨੰਬਰ ਤੁਹਾਨੂੰ ਦੇ ਦੇਵਾਂਗੇ ਜੀ। ਤੇ ਕੰਡੀਸ਼ਨ ਵਧੀਆ ਪਈ ਆ bullet ਦੀ ਤੇ ਰੇਟ 80,000 ਰੁਪਏ, ਸਿਲਵਰ ਕਲਰ 'ਚ ਹੈ, ਇੰਜਣ ਬਹੁਤ ਵਧੀਆ, ਸਰਵਿਸ ਸੁਰਵਿਸ ਟੋਟਲ ਮਾਲਕ ਨੇ ਕਰਵਾ ਰੱਖੀ ਹੈ। ਤੁਸੀਂ ਜਾ ਕੇ ਦੇਖਣਾ ਹੋਵੇ bullet ਜਾ ਕੇ ਵੀ ਦੇਖ ਸਕਦੇ ਹੋ, ਚਲਾ ਕੇ ਦੇਖਣਾ ਹੋਵੇ ਚਲਾ ਕੇ ਦੇਖ ਸਕਦੇ ਹੋ। ਪਹਿਲੀ ਕਿੱਕ ਸਟਾਰਟ ਹੈ ਤੇ ਆਰਸੀ ਵਗੈਰਾ ਨਾਲ ਹੈ। ਤੇ ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਮੌਕੇ ਤੇ ਕਰ ਲਾਂਗੇ। ਕਿਸੇ ਨੂੰ ਵੀ ਪਸੰਦ ਆਇਆ ਹੋਵੇ ਜਾ ਕੇ ਦੇਖ ਲਓ, ਚਲਾ ਕੇ ਦੇਖ ਲਓ, ਸਟਾਰਟ ਕਰਕੇ ਆਪਦੀ ਪੂਰੀ ਤਸੱਲੀ ਕਰਕੇ ਉਹ ਤੋਂ ਬਾਅਦ ਖਰੀਦ ਲਿਓ ਜੀ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਸੀ, ਨੰਬਰ 98144 61156। ਠੀਕ ਹੈ ਜੀ, ਗੱਲਬਾਤ ਆਪੇ ਕਰ ਲਿਓ।
ਤੇ ਹੁਣ ਤੁਸੀਂ ਦੇਖੋ ਜੀ, ਆਪਣੇ ਕੋਲ ਇੱਕ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਜੀ, ਆਪਣੇ ਕੋਲ ਇੱਕ ਮੋਟਰਸਾਈਕਲ ਮਾਲਕ ਨੇ ਭੇਜਿਆ। ਮੋਟਰਸਾਈਕਲ ਹੈ ਜਿਹੜਾ 2013 ਮਾਡਲ ਹੈ ਜੀ, ਡਿਸਕਵਰ ਮੋਟਰਸਾਈਕਲ ਹੈ ਜੀ, ਤੇ 25,000 ਰੁਪਿਆ ਇਹਦੀ ਡਿਮਾਂਡ ਆਪਣੇ ਕੋਲੇ ਮਾਲਕ ਨੇ ਲਾ ਕੇ ਭੇਜੀ ਆ। 25,000, ਮੋਗੇ ਖੜਾ ਆ, ਕੰਡੀਸ਼ਨ ਆਲ ਓਕੇ ਹੈ, ਕੋਈ ਕਮੀ ਪੇਸ਼ੀ ਹੈ ਨਹੀਂ। ਤੁਸੀਂ ਜਾ ਕੇ ਦੇਖਣਾ ਹੋਵੇ ਮੋਟਰਸਾਈਕਲ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣਾ ਹੋਵੇ ਕਿਸੇ ਨੇ, ਚਲਾ ਕੇ ਵੀ ਦੇਖ ਸਕਦੇ ਹੋ ਜੀ। ਨੁਕਸ ਕੋਈ ਨਹੀਂ ਮਿਲਣਾ ਆਪਾਂ ਨੂੰ ਤੇ ਵਧੀਆ ਮੋਟਰਸਾਈਕਲ ਹੈ। ਬਾਕੀ ਤੁਹਾਡੇ ਸਾਹਮਣੇ ਜੀ ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ, ਠੀਕ ਹੈ ਜੀ। ਡਾਕੂਮੈਂਟਸ ਜਿੰਨੇ ਵੀ ਹੁੰਦੇ ਸਾਰੇ ਕੰਪਲੀਟਡ ਆਪਾਂ ਨੂੰ ਮਿਲ ਜਾਣਗੇ। ਮੋਗੇ ਖੜਾ ਤੇ 13 ਮਾਡਲ, 25,000 ਮੰਗ ਹੈ, ਲੈਸ ਹੋ ਜਾਊਗਾ। ਜਿਨ੍ਹਾਂ ਦਾ ਮੋਟਰਸਾਈਕਲ ਹੈ ਜੀ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਇੱਕ ਆਪਣੇ ਕੋਲੇ ਗੱਡੀ ਪਹੁੰਚੀ ਆ, 2002 ਮਾਡਲ ਹੈ ਤੇ ਬਹੁਤ ਵਧੀਆ ਗੱਡੀ ਹੈ। 43,000 ਰੁਪਇਆ ਮੰਗ ਆਪਣੇ ਕੋਲੇ ਮਾਲਕ ਨੇ ਲਾ ਕੇ ਭੇਜੀ ਆ। 43,000, 60 65 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਰਾਮਪੁਰਾ ਫੂਲ ਇਹਨਾਂ ਦਾ ਏਰੀਆ, ਦੋ ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ, ਨੁਕਸ ਕੋਈ ਨਹੀਂ ਹੈਗਾ। ਚਲਾ ਕੇ ਕਿਸੇ ਨੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ ਕਿ ਮਰਜ਼ੀ ਚੈੱਕ ਕਰ ਲਿਓ। ਮਾਲਕ ਨੇ ਕਿਹਾ ਹਰ ਪਾਸੋਂ ਹਰ ਤਰ੍ਹਾਂ ਦੀ ਫੁੱਲ ਗਾਰੰਟੀ ਹੈ ਜੀ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਰੱਖਿਆ ਜਿਨ੍ਹਾਂ ਦੀ ਗੱਡੀ ਹੈ। ਗੱਲ ਤੁਸੀਂ ਆਪੇ ਲਾਜ਼ਮੀ ਇੱਕ ਵਾਰੀ ਜ਼ਰੂਰ ਕਰ ਲਿਓ ਜੀ। ਤੇ ਆਹ ਗੱਡੀ ਤੁਸੀਂ ਦੇਖ ਲਈ। ਅੱਗੇ ਆਪਣੇ ਕੋਲ ਇੱਕ ਸਕੂਟੀ ਪਹੁੰਚੀ ਹੈ, ਇੱਕ ਰਿਟਜ਼ ਗੱਡੀ ਪਹੁੰਚੀ ਹੈ। ਦੋਵੇਂ ਚੀਜ਼ਾਂ ਮਾਲਕ ਦੇ ਘਰੇ ਖੜੀਆਂ ਤੇ ਵਧੀਆ ਰੇਟ 'ਚ ਨੇ, ਵਧੀਆ ਸਾਰਾ ਕੁਛ ਹੈ ਜੀ। ਜਿਵੇਂ ਕਿ ਫੋਟੋਆਂ ਸਕਰੀਨ ਤੇ ਚੱਲ ਰਹੀਆਂ, ਤੁਸੀਂ ਜਾ ਕੇ ਦੇਖਣੀਆਂ ਹੁਣ ਮਸ਼ੀਨਰੀਆਂ ਹਾਂ ਇੱਕੋ ਘਰ ਦੀਆਂ, ਜਾ ਕੇ ਤੁਸੀਂ ਦੇਖ ਸਕਦੇ ਹੋ। ਮਾਲਕ ਦੇ ਏਰੀਆ 'ਚ ਖੜੀਆਂ ਸਰਦੂਲਗੜ੍ਹ। ਜਿਹੜੀ ਸਕੂਟੀ ਹੈ ਜੀ ਉਹਦਾ ਰੇਟ ਹੈ ਸਿਰਫ 11,000 ਰੁਪਈਆ ਤੇ ਜਿਹੜੀ ਗੱਡੀ ਹੈ ritz VDI 12 model, Haryana number, ਤੇ ਉਹ ਵੀ ਸਰਦੂਲਗੜ੍ਹ ਖੜੀ ਹੈ। ਤੇ ਰੇਟ ਮਾਲਕ ਨੇ ਕਿਹਾ ਜੀ ਦੱਸ ਦਾਂਗੇ ਰੇਟ। ਵੈਸੇ ਡਿਮਾਂਡ ਉਹਨਾਂ ਨੇ 2.10 ਪਾਈ ਆ, ਬਾਕੀ ਕਹਿੰਦੇ ਸੀਗੇ ਮੌਕੇ ਤੇ ਮਾਨਤਾਨ ਪੂਰਾ ਜੱਚ ਕੇ ਕਰ ਦਾਂਗੇ। ਕਿਸੇ ਨੂੰ ਵੀ ਕੋਈ ਵੀ ਮਸ਼ੀਨਰੀ ਪਸੰਦ ਆਵੇ, ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, 62804 02847। ਜਿਹੜੀ ਸਕੂਟੀ ਹੈ ਉਹ 8 ਮਾਡਲ ਹੈ, ਜਿਹੜੀ ਗੱਡੀ ਹੈ ਉਹਦਾ ਮਾਡਲ ਹੈ 2012, ritz VDI ਚਿੱਟੇ ਰੰਗ 'ਚ, ਹਰਿਆਣਾ ਨੰਬਰ। ਗੱਲਬਾਤ ਆਪਾਂ ਪੂਰੀ ਕਰ ਲਈ ਸੀ, ਸਾਰਾ ਕੁਝ ਤੁਸੀਂ ਦੇਖ ਲਿਆ। ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਪਸੰਦ ਆਈ ਹੈ ਤਾਂ like share ਜਰੂਰ ਮਾਰ ਦਿਓ ਤੇ ਮਿਲਦੇ ਹਾਂ ਜਲਦੀ ਆਪਾਂ। ਕਿਸੇ ਨੂੰ ਕੋਈ ਮਸ਼ੀਨਰੀ ਚਾਹੀਦੀ ਹੈ, ਮਾਲਕ ਨਾਲ ਸਿੱਧੀ ਗੱਲ ਕਰ ਸਕਦੇ ਹੋ।